ਇਸ ਵੇਲੇ ਦੀ ਇੱਕ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅੱਜ ਆਪਣੇ ਜੱਦੀ ਪਿੰਡ ਸਤੌਜ ਦੇ ਵਿੱਚ ਆਏ ਤੇ ਲੋਕਾਂ ਨੂੰ ਮਿਲੇ। ਇਹਨੂੰ ਲੈ ਕੇ ਉਹਨਾਂ ਨੇ ਦੋ ਪੋਸਟਾਂ ਵੀ ਆਪਣੇ ਸੋਸ਼ਲ ਮੀਡੀਆ ਅਕਾਊਂਟਸ ਦੇ ਉੱਪਰ ਪਾਈਆਂ ਨੇ। ਤਾਂ ਮਾਨ ਸਾਹਿਬ ਅੱਜ ਆਪਣੇ ਪਿੰਡ ਕਿਉਂ ਗਏ, ਕੀ ਕਾਰਨ ਰਿਹਾ, ਕਿਹੜੀ ਤੇ ਉਹਨਾਂ ਨੇ ਅਪੀਲ ਕੀਤੀ ਏ ਤੇ ਇਸ ਤੋਂ ਇਲਾਵਾ ਮਾਨ ਸਾਹਿਬ ਨੇ ਕਿਸੇ ਹੋਰ ਪਿੰਡ ਗੇੜਾ ਕਿਉਂ ਨਹੀਂ ਮਾਰਿਆ, ਇਹਦੇ ਉੱਤੇ ਗੱਲਬਾਤ ਕਰਾਂਗੇ। ਤਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅੱਜ ਆਪਣੇ ਜੱਦੀ ਪਿੰਡ ਸਤੌਜ ਪਹੁੰਚੇ। ਉਹਨਾਂ ਨੇ ਪੋਸਟ ਵੀ ਕੀਤੀ ਸੋਸ਼ਲ ਮੀਡੀਆ ਤੇ। ਉਹਨਾਂ ਨੇ ਆਖਿਆ, ਕਹਿੰਦੇ ਕਿ ਅੱਜ ਆਪਣੀ ਜਨਮ ਭੂਮੀ ਪਿੰਡ ਸਤੌਜ ਦੀ ਸੱਥ 'ਚ ਪਹੁੰਚ ਕੇ ਪਿੰਡ ਵਾਸੀਆਂ ਨਾਲ ਮੁਲਾਕਾਤ ਕੀਤੀ, ਪੰਚਾਇਤੀ ਚੋਣਾਂ ਨੂੰ ਲੈ ਕੇ ਵਿਚਾਰ ਚਰਚਾ ਕੀਤੀ, ਪਿੰਡ ਦੇ ਬਜ਼ੁਰਗਾਂ ਤੇ ਮਾਵਾਂ ਭੈਣਾਂ ਤੋਂ ਖੂਬ ਅਸੀਸਾਂ ਮਿਲੀਆਂ ਤੇ ਪੁਰਾਣੇ ਸਾਥੀਆਂ ਨਾਲ ਬੈਠ ਕੇ ਪੁਰਾਣੇ ਦਿਨਾਂ ਨੂੰ ਯਾਦ ਕੀਤਾ। ਨਾਲ ਹੀ ਪਿੰਡ ਵਾਸੀਆਂ ਨੂੰ ਚੰਗੇ ਬੰਦਿਆਂ ਦੀ ਚੋਣ ਕਰਨ ਦੀ ਅਪੀਲ ਕੀਤੀ ਤਾਂ ਜੋ ਪਿੰਡ ਦਾ ਉੱਚ ਪੱਧਰੀ ਵਿਕਾਸ ਹੋ ਸਕੇ। ਅਸੀਂ ਪੰਜਾਬ ਵਾਸੀਆਂ ਨੂੰ ਵੀ ਅਪੀਲ ਕਰਦੇ ਹਾਂ ਕਿ ਉਹ ਸਰਬਸੰਮਤੀ ਨਾਲ ਪੰਚਾਇਤਾਂ ਚੁਣ ਕੇ ਆਪਸੀ ਭਾਈਚਾਰੇ ਦੀ ਮਿਸਾਲ ਕਾਇਮ ਕਰਨ। ਨਾਲ ਹੀ ਮਾਨ ਸਾਹਿਬ ਨੇ ਪਿੰਡ ਸਤੌਜ ਦੀ ਸਿੱਧੂ ਪੱਤੀ ਦੇ ਗੁਰਦੁਆਰਾ ਸਾਹਿਬ ਵਿਖੇ ਵੀ ਉਹਨਾਂ ਨੇ ਮੱਥਾ ਟੇਕਿਆ, ਗੁਰੂ ਚਰਨਾਂ 'ਚ ਅਰਦਾਸ ਕੀਤੀ ਤੇ ਪੰਜਾਬ ਦੇ ਸੱਭਿਆ ਸਰਬ ਸਾਂਝੀਵਾਲਤਾ ਤੇ ਭਾਈਚਾਰਕ ਸਾਂਝ ਕਾਇਮ ਰੱਖਣ ਦੇ ਲਈ ਉਹਨਾਂ ਨੇ ਅਰਦਾਸ ਕੀਤੀ। ਮਾਨ ਸਾਹਿਬ ਨੇ ਇਹ ਫੋਟੋਆਂ ਆਪਣੇ ਫੇਸਬੁੱਕ, ਇੰਸਟਾਗ੍ਰਾਮ ਤੇ ਹੋਰ ਸੋਸ਼ਲ ਮੀਡੀਆ ਪਲੇਟਫਾਰਮ ਦੇ ਉੱਤੇ ਉਹਨਾਂ ਨੇ ਸਾਂਝੀਆਂ ਕੀਤੀਆਂ ਨੇ। ਤਾਂ ਤੁਹਾਨੂੰ ਹੁਣ ਦੱਸਦੇ ਹਾਂ ਕਿ ਮਾਨ ਸਾਹਿਬ ਨੂੰ ਕੀ ਲੋੜ ਪੈ ਗਈ ਕਿ ਮਾਨ ਸਾਹਿਬ ਨੇ ਅੱਜ ਪਿੰਡ ਜਾ ਕੇ ਅਪੀਲ ਕੀਤੀ ਕਿ ਬਾਈ ਚੰਗੇ ਬੰਦੇ ਦੀ ਚੋਣ ਕਰੋ। ਜਦੋਂ ਕੋਈ ਐਮ ਪੀ ਐਮ ਐਲ ਏ ਚੁਣਨਾ ਹੁੰਦਾ ਤਾਂ ਉਸ ਵੇਲੇ ਥੋੜ੍ਹਾ ਔਖਾ ਹੋ ਜਾਂਦਾ, ਪਰ ਜਿਹੜੇ ਪਿੰਡ ਦੇ ਬੰਦੇ ਨੇ, ਜਿਹੜੇ ਮੈਂਬਰ ਜਾਂ ਸਰਪੰਚ ਕਿਸੇ ਨੂੰ ਚੁਣਨਾ, ਤਾਂ ਉਹਨਾਂ ਦੀ ਇਕੱਲੀ ਇਕੱਲੀ ਗੱਲਬਾਤ ਬਾਰੇ ਪਤਾ ਹੁੰਦਾ ਤੁਹਾਨੂੰ ਕਿ ਬਾਈ ਉਹ ਕੀ ਕਰਦਾ, ਕਿੰਦੋਂ ਬਹਿੰਦਾ, ਕਿੱਥੇ ਕੀ ਖਾਂਦਾ ਪੀਂਦਾ, ਸਾਰੀਆਂ ਚੀਜ਼ਾਂ ਪਤਾ ਹੁੰਦੀਆਂ ਨੇ। ਤਾਂ ਮਾਨ ਸਾਹਿਬ ਨੂੰ ਅੱਜ ਕੀ ਲੋੜ ਪੈ ਗਈ, ਸਭ ਤੋਂ ਵੱਡਾ ਸਵਾਲ ਇਹ ਆ। ਦਰਅਸਲ ਦੱਸਦੇ ਹਾਂ ਤੁਹਾਨੂੰ ਕਿ ਪੰਜਾਬੀ ਟ੍ਰਿਬਿਊਨ ਦੇ ਸੀਨੀਅਰ ਪੱਤਰਕਾਰ ਚਰਨਜੀਤ ਭੁੱਲਰ ਨੇ ਇੱਕ ਖਬਰ ਲਾਈ ਆ, ਇੱਕ ਦਿਨ ਪਹਿਲਾਂ ਦੀ ਗੱਲ ਆ। ਉਹਨਾਂ ਨੇ ਆਖਿਆ ਕਿ ਭਗਵੰਤ ਮਾਨ ਦੇ ਪਿੰਡ ਦੇ ਵਿੱਚ ਸਰਬਸੰਮਤੀ ਦੇ ਉਮੀਦ ਬਣੀ ਹੋਈ ਆ ਕਿ ਉੱਥੇ ਸਰਬਸੰਮਤੀ ਹੋ ਸਕਦੀ ਆ, ਤਾਂ ਇਸ ਨੂੰ ਲੈ ਕੇ ਜਨਰਲ ਵਰਗ ਦੀ ਉੱਥੇ ਸਰਪੰਚੀ ਰਾਖਵੀਂ ਆ ਸਤੌਜ ਪਿੰਡ ਦੇ ਵਿੱਚ। ਸਤੌਜ ਪਿੰਡ ਦੇ ਵਿੱਚ ਹੁਣ ਜਿਹੜੀਆਂ ਇਹ ਪੰਚਾਇਤੀ ਚੋਣਾਂ, ਇਹਨਾਂ ਨੂੰ ਲੈ ਕੇ ਸਰਬਸੰਮਤੀ ਵਾਲਾ ਮਾਹੌਲ ਬਣਿਆ ਹੋਇਆ। ਦੋ ਵਾਰੀ ਇਹ ਤੋਂ ਪਹਿਲਾਂ ਇਕੱਠ ਹੋ ਗਿਆ, ਇਕੱਠ ਦੇ ਵਿੱਚ ਸ਼ਾਇਦ ਕੋਈ ਗੱਲ ਸਿਰੇ ਨਾ ਲੱਗੀ ਹੋਵੇ, ਇਸੇ ਕਰਕੇ ਅੱਜ ਮਾਨ ਸਾਹਿਬ ਫੇਰ ਆਉਂਦੇ ਆ, ਕਿਉਂਕਿ ਪੰਜ ਤਰੀਕ ਨੂੰ ਆ ਜਿਹੜਾ ਉਹ ਨੋਮੀਨੇਸ਼ਨਾਂ ਤੱਕ ਦਾ ਜਿਹੜਾ ਕੰਮ ਨਿਬੜ ਜਾਣਾ, ਭਾਵ ਕਿ ਚਾਰ ਅਕਤੂਬਰ ਤੱਕ ਨੋਮੀਨੇਸ਼ਨਾਂ ਉਹ ਪੂਰੀਆਂ ਹੋ ਜਾਣੀਆਂ ਨੇ ਧਰਾਧਰ। ਤਾਂ ਪੰਜ ਤੋਂ ਬਾਅਦ ਜਾਂ ਕਹਿ ਲਓ ਕਿ ਚਾਰ ਤੋਂ ਬਾਅਦ ਫਿਰ ਦੁਬਾਰੇ ਅੱਗੇ ਗੱਲ ਨਹੀਂ ਬਣਨੀ, ਤਾਂ ਸਰਬਸੰਮਤੀਆਂ ਦਾ ਟਾਈਮ ਵੀ ਨਿਕਲ ਜਾਣਾ। ਜੇ ਕਿਤੇ ਕਾਗਜ਼ ਭਰੇ ਗਏ ਤਾਂ ਹੋ ਸਕਦਾ ਮਾਨ ਸਾਹਿਬ ਇਸੇ ਕਰਕੇ ਆਏ ਹੋਣ ਪਿੰਡ ਤੇ ਪਿੰਡ ਦੇ ਲੋਕਾਂ ਨੂੰ ਅਪੀਲ ਕੀਤੀ ਹੋ ਕਿ ਜੇ ਮੇਰੇ ਪਿੰਡ ਸਰਬਸੰਮਤੀ ਹੋ ਜਾਂਦੀ ਹੈ ਤਾਂ ਇੱਕ ਵੱਡੀ ਮਿਸਾਲ ਜਿਹੜੀ ਕਾਇਮ ਹੋ ਜੂ।